22 ਏਕੜ ਨਜ਼ਦੀਕ ਇੱਕ ਘਰ ਵਿੱਚ ਲੱਗੀ ਭਿਆਨਕ ਅੱਗ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਅੱਗ ਤੇ ਪਾਇਆ ਗਿਆ ਕਾਬੂ। ਥੋੜੀ ਹੀ ਦੂਰੀ ਤੇ ਪਏ ਸਨ ਆਕਸੀਜਨ ਸਿਲੰਡਰ। ਹੋ ਸਕਦਾ ਸੀ ਵੱਡਾ ਹਾਦਸਾ, ਜਿਸ ਤੋਂ ਰਿਹਾ ਬਚਾਅ। ਅੱਜ ਦਿਨ ਸ਼ਨੀਵਾਰ ਨੂੰ ਸਮਾਂ ਤਕਰੀਬਨ 6 ਵਜੇ ਦੇ ਕਰੀਬ ਮਿਲੀ ਜਾਣਕਾਰੀ ਅਨੁਸਾਰ ਅੱਜ 22 ਏਕੜ ਨਜ਼ਦੀਕ ਤਰਲੋਕੀ ਨਾਥ ਆਈ ਸਪੈਸ਼ਲਿਸਟ ਡਾਕਟਰ ਦੇ ਘਰ ਅਚਾਨਕ ਅੱਗ ਲੱਗ ਗਈ। ਇਹ ਅੱਗ ਲੱਗਣ ਤੋਂ ਬਾਅਦ ਆਸੇ-ਪਾਸੇ 'ਚ ਹਲਚਲ ਦਾ ਮਾਹੌਲ ਪੈਦਾ ਹੋ ਗਿਆ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਤੇ ਆਸੇ-ਪਾਸੇ ਤੇ ਪਿਆ ਕੁਝ ਕਬਾੜ ਦਾ ਸਮਾਨ ਹੀ ਜਲ ਕੇ ਸੁਆਹ ਹੋਇਆ ਹੈ। ਅੱਗ ਦੇ ਲੱਗਣਾ ਦਾ ਕਾਰਨ ਫਿਲਹਾਲ ਦੀ ਘੜੀ ਸ਼ਾਰਟ ਸਰਕਿਟ ਹੀ ਦੱਸਿਆ ਜਾ ਰਿਹਾ ਹੈ। ਆਓ ਜਾਣਦੇ ਹਾਂ ਕੀ ਕਹਿ ਰਹੀ ਹੈ ਫਾਇਰ ਬ੍ਰਿਗੇਡ ਦੀ ਟੀਮ।
ਪੂਰਾ।
Gurjant Singh, leading fireman.
ਅੱਛਾ ਜੀ, ਅੱਜ ਤੁਸੀਂ ਕਿੱਥੇ ਆਏ ਹੋ ਤੇ ਕੀ ਗੱਲਬਾਤ ਹੋਈ ਹੈ?
ਅਸੀਂ ਬਰਨਾਲਾ ਡਾਕਟਰ ਤਰਲੋਕੀ ਨਾਥ ਜੀ ਦੇ ਆਏ ਹਾਂ ਜੀ। ਇਹਨਾਂ ਦੇ ਅੱਗ ਲੱਗ ਗਈ ਤੀ ਜੀ ਘਰੇ ਜੀ। ਅੱਗ ਤੇ ਕੰਟਰੋਲ ਕਾਬੂ ਕਰ ਲਿਆ ਜੀ ਅੱਗ।
ਕਿਸ ਚੀਜ਼ ਨੂੰ ਅੱਗ ਲੱਗੀ ਜੀ?
ਅੱਗ ਜੀ ਵੇਸਟ ਲੱਕੜ ਪਈ ਤੀ, ਉਹਨੂੰ ਅੱਗ ਲੱਗੀ ਤੇ ਉਹਨੂੰ ਕੰਟਰੋਲ ਕਰ ਲਿਆ।
ਕੋਈ ਨੁਕਸਾਨ ਵਗੈਰਾ ਜੀ?
ਬਸ ਆਹ ਲੱਕੜ ਦਾ ਹੀ ਹੈ ਜੀ, ਹੋਰ ਕੋਈ ਜਾਨੀ ਨੁਕਸਾਨ ਨਹੀਂ।
ਕਿੰਨੇ ਮਿੰਟ ਦੇ ਵਿੱਚ ਤੁਸੀਂ ਇੱਥੇ ਪਹੁੰਚ ਗਏ ਸੀਗੇ?
ਇੱਥੇ ਅਸੀਂ 3 ਕੁ ਮਿੰਟਾਂ 'ਚ ਪਹੁੰਚ ਗਏ।
ਹਾਂ, 2-4 ਮਿੰਟਾਂ 'ਚ ਹੀ ਪਹੁੰਚ ਗਏ।
ਅੱਗ ਤੇ ਪੂਰੀ ਤਰ੍ਹਾਂ ਕਾਬੂ ਪਾ ਲਿੱਤਾ ਗਿਆ?
ਹਾਂਜੀ, ਅੱਗ ਤੇ ਪੂਰੀ ਤਰ੍ਹਾਂ ਕਾਬੂ ਪਾ ਲਿਆ।
ਕੋਈ ਨੁਕਸਾਨ ਵਗੈਰਾ ਜੀ?
ਬਸ ਲੱਕੜ ਦਾ ਹੀ ਹੈ ਜੀ, ਲੱਕੜ, ਹੋਰ ਕੋਈ ਜਾਨੀ ਨੁਕਸਾਨ ਨਹੀਂ ਹੈ।
ਤੇ ਕਿਵੇਂ ਲੱਗਦਾ ਇਸ ਨੂੰ ਅੱਗ ਲੱਗਣ ਦਾ ਕਾਰਨ?
ਸ਼ਾਰਟ ਸਰਕਟ ਹੀ ਲੱਗਦਾ ਜੀ, ਕਿਸੇ ਤਾਰ ਵਗੈਰਾ ਤੋਂ।
ਇਹਦੇ ਬਾਰੇ ਸ਼ਾਰਟ ਸਰਕਟ ਹੀ ਲੱਗਦਾ ਜੀ।
ਹਾਂਜੀ ਡਾਕਟਰ ਸਾਹਿਬ, ਇੱਕ ਆਪ ਆਪਣੇ ਜਿਹੜਾ ਹਾਊਸ ਦੇ ਵਿੱਚ ਅੱਗ ਲੱਗੀ ਹੈ, ਕੀ ਕਾਰਨ ਲੱਗਦਾ ਜੀ ਇਹਦਾ?
ਇਹਦਾ ਕਾਰਨ ਹਾਲੇ ਕੁਛ ਨਹੀਂ ਕਹਿ ਸਕਦੇ ਅਸੀਂ, ਸ਼ਾਰਟ ਸਰਕਟਿੰਗ ਹੈ ਕੀ ਹੈ। ਸਮਾਨ ਜਿਹੜਾ ਪਿਆ ਸੀ ਲੱਕੜ ਲੁੱਕੜ, ਉਹ ਜਲਦੀ ਕੈਚ ਕਰ ਗਿਆ ਉਹ।
ਤੇ ਨੁਕਸਾਨ ਤੋਂ ਬਚਾ ਰਿਹਾ ਜੀ?
ਬਸ ਜੋ ਹੋ ਗਿਆ, ਨੁਕਸਾਨ ਤੋਂ ਬਚਾਈ ਸਮਝਾਂਗੇ ਇਸ ਤਰ੍ਹਾਂ।